ਭਗਵੰਤ ਮਾਨ ਵੱਲੋਂ ਪਿਛਲੇ ਤਿੰਨ ਸਾਲਾਂ ਦੇ ਦਰਮਿਆਨ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਨ ਤੋਂ ਬਿਨਾਂ ਕੁਝ ਵੀ ਪੰਜਾਬ ਦੇ ਲਈ ਨਹੀਂ ਕੀਤਾ।
ਭਾਜਪਾ ਉਹ ਪਾਰਟੀ ਹੈ ਜਿਹਦੇ ਕੋਲ ਜਾਂ ਕਿਸੇ ਵੀ ਵਿਰੋਧੀ ਪਾਰਟੀ ਦੇ ਕੋਲ ਆਮ ਆਦਮੀ ਪਾਰਟੀ ਦੇ ਖਿਲਾਫ ਗੱਲ ਕਰਨ ਨੂੰ ਕੁਝ ਵੀ ਨਹੀਂ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਕੀ ਨਹੀਂ ਕੀਤਾ।
ਇਹਨਾਂ ਲੋਕਾਂ ਦਾ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸੀ ਕਿ ਅਸੀਂ ਤਿੰਨਾਂ ਮਹੀਨਿਆਂ 'ਚ ਨਸ਼ਾ ਖਤਮ ਕਰ ਦਿਆਂਗੇ। ਇਹ ਲੋਕ ਕਹਿੰਦੇ ਸੀ ਅਸੀਂ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਦੇ ਦਿਆਂਗੇ। ਇਹ ਲੋਕ ਕਹਿੰਦੇ ਸੀ ਅਸੀਂ ਨੌਜਵਾਨਾਂ ਨੂੰ ਉਹ ਰੁਜ਼ਗਾਰ ਦੇ ਦਿਆਂਗੇ, ਅਸੀਂ ਇਲਾਕਿਆਂ ਦੇ ਵਿੱਚੋਂ ਗੈਂਗਸਟਰ ਖਤਮ ਕਰ ਦਿਆਂਗੇ, ਅਸੀਂ ਭ੍ਰਿਸ਼ਟਾਚਾਰੀ ਖਤਮ ਕਰ ਦਿਆਂਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਕਿਹੜੇ ਵਾਅਦੇ ਨੇ ਇਹਨਾਂ ਦੇ ਵਿੱਚੋਂ ਕਿ ਜਿਹੜੇ ਇਹਨਾਂ ਲੋਕਾਂ ਨੇ ਪੂਰੇ ਕੀਤੇ ਨੇ?
ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਸਰਕਾਰ ਬਣਦਿਆਂ ਹੀ ਤਿੰਨ ਸੌ ਯੂਨਿਟ ਮਹੀਨੇ ਦਾ ਬਿਜਲੀ ਮਾਫ ਕੀਤੀ। ਉਸ ਤੋਂ ਬਾਅਦ ਪੁਲਿਸ ਦੇ ਵਿੱਚ ਪਹਿਲੀ ਵਾਰ ਹੋਇਆ ਸੜਕ ਸੁਰੱਖਿਆ ਫੋਰਸ ਬਣਾਈ ਗਈ ਤੇ ਨਹਿਰੀ ਪਾਣੀ ਦੇ ਨਾਲ ਜਿਹੜੀ ਹੈ ਜਿਹੜਾ ਪੰਜਾਬ ਦਾ ਪਾਣੀ, ਪੰਜਾਬ ਦਾ ਨਹਿਰੀ ਪਾਣੀ ਜਿਹੜਾ ਦੂਜੇ ਸੂਬਿਆਂ ਨੂੰ ਤੁਰਿਆ ਜਾਂਦਾ ਸੀ, ਅੱਜ ਪੰਜਾਬ ਦੇ ਨਹਿਰੀ ਪਾਣੀ ਦੇ ਨਾਲ ਖੇਤੀ ਹੋ ਰਹੀ ਹੈ। ਸਕੂਲ ਆਫ ਐਮੀਨੈਂਸ ਪੰਜਾਬ ਸਰਕਾਰ ਨੇ ਜਿਹੜੀ ਨੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਨੇ ਸਾਨੂੰ ਸਕੂਲ ਆਫ ਐਮੀਨੈਂਸ ਦਿੱਤੇ ਨੇ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਕਲੀਨਿਕ ਦਿੱਤੇ ਨੇ।
ਭਗਵੰਤ ਮਾਨ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਸਿਰਫ ਤੇ ਸਿਰਫ ਲਾਰਿਆਂ ਤੋਂ ਬਿਨਾਂ ਪੰਜਾਬ ਰੰਗਲੇ ਪੰਜਾਬ ਦੇ ਨਾਂ ਤੇ ਜਾਣਿਆ ਜਾਂਦਾ ਸੀ, ਅੱਜ ਪੰਜਾਬ ਦੀ ਗਿਣਤੀ ਜਿਹੜੀ ਕੋਹਾਂ ਦੂਰ ਲੈ ਕੇ ਚੱਲ ਗਈ।
ਆਮ ਆਦਮੀ ਪਾਰਟੀ ਦੀ ਇਹ ਸਰਕਾਰ ਹੈ ਜਿਹਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੈ। ਬਾਰਡਰਾਂ ਤੇ ਕੰਟਰੋਲ ਬਾਰਡਰ ਸਿਕਿਉਰਿਟੀ ਫੋਰਸ ਦਾ ਹੈ ਤੇ ਬਾਰਡਰ ਸਿਕਿਉਰਿਟੀ ਫੋਰਸ ਡਾਇਰੈਕਟਲੀ ਕਿਹਦੇ ਥੱਲੇ ਆਉਂਦੀ ਹੈ? ਕੇਂਦਰ ਦੀ ਭਾਜਪਾ ਸਰਕਾਰ ਥੱਲੇ।
ਇਹਨਾਂ ਸਿਰਫ ਗਰੀਬ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ, ਇਹਨਾਂ ਲੋਕਾਂ ਨੂੰ ਚੇਤਾ ਕਰਾਉਣ ਵਾਸਤੇ ਕਿ ਪਿਛਲੇ ਤਿੰਨ ਸਾਲਾਂ ਦੀ ਤੇਰੀ ਤੁਹਾਡੀ ਜਿਹੜੀ ਇਹ ਕਾਰਗੁਜ਼ਾਰੀ ਹੈ, ਕਿਸਾਨਾਂ ਦੇ ਨਾਲ ਐਮਐਸਪੀ ਦਾ ਵਾਅਦਾ ਕੀਤਾ ਸੀ, ਤੁਹਾਡੇ ਪਿਛਲੇ ਤਿੰਨ ਸਾਲ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਤੇ ਹਰੇਕ ਅੱਜ ਪੰਜਾਬੀ ਜਿਹੜਾ ਉਹ ਸਵਾਲੀਆ ਚਿੰਨ੍ਹ ਜਿਹੜਾ ਉਹ ਲਗਾ ਰਿਹਾ।
ਬਾਕੀ ਭਾਜਪਾ ਦੀ ਕਿਹੜੀ ਗੱਲ ਕਰਦੇ ਹੋ ਜੀ, ਉਹ ਜਿਹਦਾ ਆਪਦਾ ਕੋਈ ਕੈਡਰ ਹੀ ਹੈ ਨਹੀਂ, ਆਪਦੇ ਲੀਡਰ ਹੀ ਹੈ ਨਹੀਂ, ਜਿਹੜਾ ਰਿਜੈਕਟਡ ਮਾਲ ਲੋਕ ਕਰ ਦਿੰਦੇ ਨੇ ਰਵਾਇਤੀ ਪਾਰਟੀਆਂ ਦੇ ਵਿੱਚ, ਉਹ ਬੀਜੇਪੀ ਦੇ ਵਿੱਚ ਚਲਿਆ ਜਾਂਦਾ ਹੈ। ਕਾਂਗਰਸ ਦੇ ਵਿੱਚੋਂ ਕੱਢੇ ਹੋਏ ਲੀਡਰ ਜਿਹੜੇ ਨੇ, ਉੱਦਾਂ ਮੋਦੀ ਸਾਹਿਬ ਕਹਿ ਦਿੰਦੇ ਨੇ ਕਿ ਅਸੀਂ ਕਾਂਗਰਸ ਯੁਕਤ ਜਿਹੜੀ ਹੈ ਉਹ ਭਾਰਤ ਬਣਾਵਾਂਗੇ, ਪਰ ਇਹ ਗੱਲ ਭੁੱਲ ਜਾਂਦੇ ਨੇ ਵੀ ਕਾਂਗਰਸ ਚੋਂ ਸਾਰੇ ਲੀਡਰ ਸ਼ਾਮਲ ਕਰਕੇ ਭਾਜਪਾ ਬਣਾਈ ਹੈ।
ਕਿ ਸਿਰਫ ਭੋਲੇ ਭਾਲੇ ਪੰਜਾਬੀਆਂ ਨੂੰ ਇਹ ਆਉਣ ਵਾਲੇ ਦੋ ਸਾਲਾਂ 'ਚ ਫਿਰ ਠੱਗਣ ਦੇ ਚੱਕਰ ਦੇ ਵਿੱਚ ਨੇ, ਪਰ ਲੋਕ ਇਹਨਾਂ ਦੇ ਝੂਠੇ ਲਾਰਿਆਂ ਤੇ ਝਾਂਸਿਆਂ ਦੇ ਵਿੱਚ ਆਉਣ ਵਾਲੇ ਨਹੀਂ। ਇਹ ਲੋਕ ਜੋ ਮਰਜ਼ੀ ਕਹਿਣ ਕਿ ਭਾਜਪਾ ਨੂੰ ਲੋਕ, ਪੰਜਾਬ ਦੇ ਲੋਕ ਮੂੰਹ ਨਹੀਂ ਲਾ ਰਹੇ, ਇਹਨਾਂ ਲੋਕਾਂ ਨੂੰ ਪਿਛਲੇ ਸਮੇਂ ਦੇ ਦੌਰਾਨ ਹਰੇਕ ਪੰਜਾਬੀ ਨੇ ਜਵਾਬ ਦਿੱਤਾ। ਪੰਜ ਪਰਸੈਂਟ ਤੋਂ ਵੋਟ ਸ਼ੇਅਰ ਜਿਹੜਾ ਉਹ ਸਿੱਧਾ ਉੱਨੀ ਪਰਸੈਂਟ ਵੋਟ ਸ਼ੇਅਰ ਗਿਆ, ਉਹ ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ।
ਦਸ ਸਾਲ ਅਕਾਲੀ ਭਾਜਪਾ ਦੇ ਨਾਲ, ਪੰਦਰਾਂ ਸਾਲ ਸੌਰੀ, ਗੱਠਜੋੜ ਕਰਕੇ ਸਤਾਨਵੇਂ ਤੋਂ ਦੋ ਹਜ਼ਾਰ ਦੋ ਤੱਕ, ਫਿਰ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਅਕਾਲੀ ਦਲ ਦੇ ਨਾਲ ਗੱਠਜੋੜ ਕਰਕੇ ਸਰਕਾਰ ਰਹੀ। ਮੈਨੂੰ ਦੱਸਣ ਤਾਂ ਸਹੀ, ਤੇਈ ਹਲਕੇ ਹੁੰਦੇ ਸੀ ਭਾਜਪਾ ਵਾਲਿਆਂ ਕੋਲ, ਉਹਨਾਂ ਤੇਈਆਂ ਦੇ ਵਿੱਚੋਂ ਕੀ ਕੀਤਾ? ਉਹਨਾਂ ਤੇਈ ਹਲਕਿਆਂ ਦੇ ਵਿੱਚੋਂ ਮੈਨੂੰ ਇਹੋ ਦੱਸ ਦੇਣ ਮਾਡਲ ਪਿੰਡ ਕਿੰਨੇ ਬਣਾਏ ਨੇ ਪੰਜਾਬ ਦੇ ਵਿੱਚ।
ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਉਹਨਾਂ ਦੇ ਵਿੱਚੋਂ ਇਹੋ ਦੱਸ ਦੇਣ ਕਿੰਨੇ ਕੁ ਪਿੰਡਾਂ 'ਚ ਸੀਵਰੇਜ ਸਿਸਟਮ ਪਾਇਆ ਸੀ।
ਇੱਕੋ ਇੱਕ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਆ ਭਾਰਤੀ ਜਨਤਾ ਪਾਰਟੀ, ਜਿਹੜੀ ਕਹਿਣੀ ਕਰਨੀ ਦੀ ਪੱਕੀ।
ਜੀ।
ਤੁਹਾਡੇ ਸਾਹਮਣੇ ਹੈ, ਜਿਹੜੇ ਜਿਹੜੇ ਵੀ ਸੂਬਿਆਂ ਦੇ ਵਿੱਚ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਉਹਨਾਂ ਸੂਬਿਆਂ ਦੀ ਭਾਰਤੀ ਜਨਤਾ ਪਾਰਟੀ ਨੇ ਨੁਹਾਰ ਬਦਲ ਦਿੱਤੀ। ਇਹ ਲੋਕ ਸਿਰਫ ਲੋਕਾਂ ਨੂੰ ਗੁੰਮਰਾਹ ਕਰਕੇ ਭਾਜਪਾ ਦਾ ਇਹਨਾਂ ਲੋਕਾਂ ਨੂੰ ਡਰ ਸਤਾ ਰਿਹਾ।
ਉਹ ਕਿੰਨੇ ਕੁ ਗਰਾਊਂਡ ਹੀ ਬਣਾਏ ਨੇ ਪੰਦਰਾਂ ਸਾਲ ਭਾਜਪਾ ਵਾਲਿਓ? ਤੁਹਾਡੀ ਅਕਾਲੀਆਂ ਨਾਲ ਸਾਂਝੀ ਸਰਕਾਰ ਰਹੀ ਹੈ, ਪੰਦਰਾਂ ਸਾਲ ਕੀਤਾ ਕੀ ਹੈ ਤੁਸੀਂ? ਬਿਲਕੁਲ ਨਿਕੰਮੀ ਪਾਰਟੀ, ਜਿੰਨੇ ਕਿਸਾਨਾਂ ਦਾ ਸਭ ਤੋਂ ਵੱਡੀ ਦੁਸ਼ਮਣ।
ਲੋਕ ਭਾਜਪਾ ਨੂੰ ਮਣਾ ਮੁਨੀ ਪਿਆਰ ਵੀ ਕਰ ਰਹੇ ਨੇ। ਸਾਡੀਆਂ ਕਿਸਾਨ ਵੀਰਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਵੀ ਪਹਿਲ ਦੇ ਆਧਾਰ ਤੇ ਸਾਡੀ ਪਾਰਟੀ ਬੜੀ ਗੰਭੀਰਤਾ ਦੇ ਨਾਲ ਲੈ ਰਹੀ ਆ। ਉਹਨਾਂ ਭਰਾਵਾਂ ਦੇ ਨਾਲ ਸਮੇਂ-ਸਮੇਂ ਦੇ ਨਾਲ ਸਾਰਾ ਤਾਲਮੇਲ ਆ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਵੀ ਕੇਂਦਰ ਵੱਲੋਂ ਚਾਹੇ ਕੋਈ ਕਿਸਾਨ ਪੱਖੀ ਗੱਲਾਂ ਨੇ, ਤੁਹਾਡੇ ਸਾਹਮਣੇ ਆ। ਆਉਣ ਵਾਲੇ ਟਾਈਮ ਦੇ ਵਿੱਚ ਭਾਰਤੀ ਜਨਤਾ ਪਾਰਟੀ ਪਹਿਲ ਦੇ ਆਧਾਰ ਤੇ ਨਿਬੇੜ ਕੇ ਲੋਕਾਂ 'ਚ ਇੱਕ ਮਿਸਾਲ ਕਾਇਮ ਕਰੂਗੀ।
ਜਦੋਂ ਇਸ ਮੁਲਕ ਦੀ ਗੱਲ ਕਰਦੇ ਆ ਤਾਂ ਇਸ ਮੁਲਕ ਦੀ ਰੀੜ੍ਹ ਦੀ ਹੱਡੀ ਕਿਸਾਨ ਨੇ, ਤੇ ਜਿਹੜੀ ਭਾਜਪਾ ਦੀ ਭਾਜਪਾ ਪਾਰਟੀ ਜਿਹੜੀ ਇਹ ਜਮਾਤ ਹੈ, ਇਹ ਤਾਂ ਕਿਸਾਨਾਂ ਦੀ ਵਿਰੋਧੀ ਬਣ ਗਈ। ਕਿਸਾਨਾਂ ਦਾ ਵਿਰੋਧ ਕਰਨ ਵਾਲੀ ਪਾਰਟੀ, ਕਿਸਾਨਾਂ ਨੂੰ ਮਾਰੂ ਨੀਤੀਆਂ ਲਿਆਉਣ ਵਾਲੀ ਪਾਰਟੀ। ਦੋ ਹੀ ਬੰਦੇ ਇਹਨਾਂ ਨੂੰ ਇਸ ਪੂਰੇ ਦੇਸ਼ ਦੇ ਡੇਢ ਸੌ ਕਰੋੜ ਦੀ ਆਬਾਦੀ ਦੇ ਵਿੱਚ ਦੋ ਹੀ ਬੰਦੇ ਨੇ, ਇੱਕ ਅੰਬਾਨੀ, ਇੱਕ ਅਡਾਨੀ, ਅੰਬਾਨੀ ਅਡਾਨੀ, ਬਸ ਉਹ ਚੱਲ ਰਿਹਾ ਹੈ, ਸਾਰੇ ਦੇਸ਼ ਦਾ ਵਿਰੋਧੀ ਹੈ।
ਕਿ ਲੋਕ ਸੇਵਾ ਕਰਨ ਦਾ ਮੌਕਾ ਦੇਣ। ਜੋ ਅੱਜ ਸਾਡੇ ਪੰਜਾਬ ਦੇ ਹਾਲਾਤ ਹੈ, ਉਹ ਅੱਜ ਤੋਂ ਪਹਿਲਾਂ ਤੁਸੀਂ ਦੇਖਿਓ ਯੂਪੀ ਵਰਗੇ ਸੂਬਿਆਂ ਦੇ ਵਿੱਚ।
ਜੀ।
ਇਹ ਤਾਂ ਇੱਕ ਮੈਂ ਇਹ ਕਹਿ ਦੂੰਗਾ, ਭਾਰਤੀ ਜਨਤਾ ਪਾਰਟੀ ਨਹੀਂ, ਭਾਰਤੀ ਪ੍ਰਾਈਵੇਟ ਪਾਰਟੀ ਇਹਨੂੰ ਲਿਖ ਦਿਓ। ਅਡਾਨੀ ਅੰਬਾਨੀ ਇਹਨੂੰ ਫਾਈਨੈਂਸ ਕਰਦੇ ਨੇ, ਉਹਨਾਂ ਨੂੰ ਹੀ ਸਾਰਾ ਪੈਸਾ ਜਾਂਦਾ ਹੈ। ਅਗਲੇ ਬੰਨੇ ਡੰਮੀ ਇਹਨਾਂ ਦੇ ਮੰਤਰੀ ਨੇ। ਹਾਂ, ਬਾਕੀ ਜੇ ਇਹ ਇੱਕ ਗੱਲ ਇਹ- ਇਹਨਾਂ ਬਾਰੇ ਜ਼ਰੂਰ ਮਸ਼ਹੂਰ ਹੈ ਕਿ ਜੇ ਤੁਸੀਂ ਸਿਕਿਉਰਿਟੀ ਲੈਣੀ ਹੋਵੇ ਤਾਂ ਫਿਰ ਸਵੇਰੇ ਟਾਈਮ ਜੇ ਦੇ ਨਾਲ ਤੁਸੀਂ ਖਾਕੀ ਨਿੱਕਰ ਪਾ ਕੇ ਭਾਜਪਾ 'ਚ ਚਲੇ ਜਾਓ, ਕਹਿੰਦੇ ਆ ਸੀਆਰਪੀ ਦੀ ਅਠਾਰਾਂ ਬੰਦਿਆਂ ਦੀ ਸਿਕਿਉਰਿਟੀ ਮਿਲ ਜਾਂਦੀ ਹੈ। ਉਸ ਤੋਂ ਬਿਨਾਂ ਇਹਨਾਂ ਦੀ ਪਾਰਟੀ ਦੇ ਵਿੱਚ ਕੁਝ ਨਹੀਂ।
ਅੱਜ ਭਾਜਪਾ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਤਿੰਨ ਸਾਲ ਦੀ ਕਾਰਜਕਾਰੀ ਤੇ ਜਿਹੜਾ ਹੈ ਉਹ ਸਵਾਲ ਵੀ ਚੁੱਕਿਆ ਗਿਆ ਹੈ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਕੁਝ ਨਹੀਂ ਕੀਤਾ ਅਤੇ ਦਿੱਲੀ ਦੇ ਵਿੱਚ ਭਾਜਪਾ ਸਰਕਾਰ ਦਿੱਲੀ ਵਾਸੀਆਂ ਨੂੰ ਲਿਆਉਣੀ ਪਈ ਹੈ ਤੇ ਪੰਜਾਬ ਦੇ ਵਿੱਚ ਵੀ ਭਾਜਪਾ ਆਵੇਗੀ। ਅੱਜ ਆਮ ਆਦਮੀ ਪਾਰਟੀ ਦੇ ਖਿਲਾਫ ਭਾਜਪਾ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਤਿੰਨ ਸਾਲ ਆਮ ਆਦਮੀ ਪਾਰਟੀ ਦੇ ਪੂਰੇ ਹੋਏ, ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਅੱਜ ਭਾਜਪਾ ਨੇ ਰੋਸ ਪ੍ਰਦਰਸ਼ਨ ਕੀਤਾ ਆਮ ਆਦਮੀ ਪਾਰਟੀ ਦੇ ਤਿੰਨ ਸਾਲ ਪੂਰੇ ਹੋਣ ਤੇ, ਲੇਕਿਨ ਭਾਜਪਾ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਅਸੀਂ ਜੋ ਸੱਤਰ ਸਾਲਾਂ ਦੇ ਵਿੱਚ ਨਹੀਂ ਹੋਇਆ ਉਹ ਕੀਤਾ। ਕੀ ਕਿਵੇਂ ਵੇਖਦੇ ਹੋ ਜੀ?
ਤੁਹਾਡੇ ਸਾਹਮਣੇ ਆ ਜੀ।
ਜੀ।
ਅੱਜ ਉਚੇਚੇ ਤੌਰ ਤੇ ਤਰਨਤਾਰਨ ਸ਼ਹਿਰੀ ਮੰਡਲ ਦੇ ਵਿੱਚ ਸਮੁੱਚੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵੱਲੋਂ ਭਗਵੰਤ ਮਾਨ ਵੱਲੋਂ ਪਿਛਲੇ ਤਿੰਨ ਸਾਲਾਂ ਦੇ ਦਰਮਿਆਨ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਨ ਤੋਂ ਬਿਨਾਂ ਕੁਝ ਵੀ ਪੰਜਾਬ ਦੇ ਲਈ ਨਹੀਂ ਕੀਤਾ। ਤੁਹਾਡੇ ਸਾਹਮਣੇ ਹੈ, ਇਹਨਾਂ ਲੋਕਾਂ ਦਾ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸੀ ਕਿ ਅਸੀਂ ਤਿੰਨਾਂ ਮਹੀਨਿਆਂ 'ਚ ਨਸ਼ਾ ਖਤਮ ਕਰ ਦਿਆਂਗੇ।
ਇਹ ਲੋਕ ਕਹਿੰਦੇ ਸੀ ਅਸੀਂ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਦੇ ਦਿਆਂਗੇ। ਇਹ ਲੋਕ ਕਹਿੰਦੇ ਸੀ ਅਸੀਂ ਨੌਜਵਾਨਾਂ ਨੂੰ ਉਹ ਰੁਜ਼ਗਾਰ ਦੇ ਦਿਆਂਗੇ, ਅਸੀਂ ਇਲਾਕਿਆਂ ਦੇ ਵਿੱਚੋਂ ਗੈਂਗਸਟਰ ਖਤਮ ਕਰ ਦਿਆਂਗੇ, ਅਸੀਂ ਭ੍ਰਿਸ਼ਟਾਚਾਰੀ ਖਤਮ ਕਰ ਦਿਆਂਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਕਿਹੜੇ ਵਾਅਦੇ ਨੇ ਇਹਨਾਂ ਦੇ ਵਿੱਚੋਂ ਕਿ ਜਿਹੜੇ ਇਹਨਾਂ ਲੋਕਾਂ ਨੇ ਪੂਰੇ ਕੀਤੇ ਨੇ? ਭਗਵੰਤ ਮਾਨ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਸਿਰਫ ਤੇ ਸਿਰਫ ਲਾਰਿਆਂ ਤੋਂ ਬਿਨਾਂ ਪੰਜਾਬ ਰੰਗਲੇ ਪੰਜਾਬ ਦੇ ਨਾਂ ਤੇ ਜਾਣਿਆ ਜਾਂਦਾ ਸੀ। ਅੱਜ ਪੰਜਾਬ ਦੀ ਗਿਣਤੀ ਜਿਹੜੀ ਕੋਹਾਂ ਦੂਰ ਲੈ ਕੇ ਚੱਲ ਗਏ ਨੇ। ਇਹਨਾਂ ਸਿਰਫ ਗਰੀਬ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ, ਇਹਨਾਂ ਲੋਕਾਂ ਨੂੰ ਚੇਤਾ ਕਰਾਉਣ ਵਾਸਤੇ ਕਿ ਪਿਛਲੇ ਤਿੰਨ ਸਾਲਾਂ ਦੀ ਤੇਰੀ ਤੁਹਾਡੀ ਜਿਹੜੀ ਇਹ ਕਾਰਗੁਜ਼ਾਰੀ ਹੈ, ਕਿਸਾਨਾਂ ਦੇ ਨਾਲ ਐਮਐਸਪੀ ਦਾ ਵਾਅਦਾ ਕੀਤਾ ਸੀ, ਤੁਹਾਡੇ ਪਿਛਲੇ ਤਿੰਨ ਸਾਲ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਤੇ ਹਰੇਕ ਅੱਜ ਪੰਜਾਬੀ ਜਿਹੜਾ ਉਹ ਸਵਾਲੀਆ ਚਿੰਨ੍ਹ ਜਿਹੜਾ ਉਹ ਲਗਾ ਰਿਹਾ।
ਜੀ ਪ੍ਰਧਾਨ ਜੀ, ਜ਼ਰੂਰ ਪੁੱਛਣਾ ਚਾਹਾਂਗੇ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਿ ਤਿੰਨਾਂ ਸਾਲਾਂ ਦੇ ਵਿੱਚ ਉਹ ਕੁਝ ਹੋਇਆ ਜੋ ਕੁਝ ਪਝੱਤਰ ਸਾਲ ਦੇ ਵਿੱਚ ਨਹੀਂ ਹੋਇਆ, ਤਾਂ ਭਾਜਪਾ ਅੱਜ ਕਿਹੜੇ ਮੂੰਹ ਨਾਲ ਸਾਡਾ ਵਿਰੋਧ ਕਰ ਰਹੀ ਹੈ? ਇਹ ਕਿਸਾਨ ਵਿਰੋਧੀ ਪਾਰਟੀ ਹੈ ਤੇ ਪੰਜਾਬ ਦੇ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ, ਇਹਨਾਂ ਨੇ ਕਿਸਾਨਾਂ ਨੂੰ ਬਾਰਡਰਾਂ ਤੇ ਰੋਲਿਆ। ਕਿਵੇਂ ਵੇਖਦੇ ਹੋ ਜੀ?
ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰ ਸਕਦੇ ਨੇ।
ਜੀ।
ਇੱਕੋ ਇੱਕ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜਿਹੜੀ ਕਹਿਣੀ ਕਰਨੀ ਦੀ ਪੱਕੀ।
ਜੀ।
ਤੁਹਾਡੇ ਸਾਹਮਣੇ ਹੈ, ਜਿਹੜੇ ਜਿਹੜੇ ਵੀ ਸੂਬਿਆਂ ਦੇ ਵਿੱਚ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਉਹਨਾਂ ਸੂਬਿਆਂ ਦੀ ਭਾਰਤੀ ਜਨਤਾ ਪਾਰਟੀ ਨੇ ਨੁਹਾਰ ਬਦਲ ਦਿੱਤੀ। ਇਹ ਲੋਕ ਸਿਰਫ ਲੋਕਾਂ ਨੂੰ ਗੁੰਮਰਾਹ ਕਰਕੇ, ਭਾਜਪਾ ਦਾ ਇਹਨਾਂ ਲੋਕਾਂ ਨੂੰ ਡਰ ਸਤਾ ਰਿਹਾ, ਲੋਕਾਂ ਨੂੰ ਗੁੰਮਰਾਹ ਕਰਕੇ ਕਿ ਸਿਰਫ ਭੋਲੇ ਭਾਲੇ ਪੰਜਾਬੀਆਂ ਨੂੰ ਇਹ ਆਉਣ ਵਾਲੇ ਦੋ ਸਾਲਾਂ 'ਚ ਫਿਰ ਠੱਗਣ ਦੇ ਚੱਕਰ ਦੇ ਵਿੱਚ ਨੇ, ਪਰ ਲੋਕ ਇਹਨਾਂ ਦੇ ਝੂਠੇ ਲਾਰਿਆਂ ਤੇ ਝਾਂਸਿਆਂ ਦੇ ਵਿੱਚ ਆਉਣ ਵਾਲੇ ਨਹੀਂ। ਇਹ ਲੋਕ ਜੋ ਮਰਜ਼ੀ ਕਹਿਣ ਕਿ ਭਾਜਪਾ ਨੂੰ ਲੋਕ, ਪੰਜਾਬ ਦੇ ਲੋਕ ਮੂੰਹ ਨਹੀਂ ਲਾ ਰਹੇ, ਇਹਨਾਂ ਲੋਕਾਂ ਨੂੰ ਪਿਛਲੇ ਸਮੇਂ ਦੇ ਦੌਰਾਨ ਹਰੇਕ ਪੰਜਾਬੀ ਨੇ ਜਵਾਬ ਦਿੱਤਾ। ਪੰਜ ਪਰਸੈਂਟ ਤੋਂ ਵੋਟ ਸ਼ੇਅਰ ਜਿਹੜਾ ਉਹ ਸਿੱਧਾ ਉੱਨੀ ਪਰਸੈਂਟ ਵੋਟ ਸ਼ੇਅਰ ਗਿਆ, ਉਹ ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਨੇ। ਇਸ ਜਿੰਨਾ ਮਰਜ਼ੀ ਗੁੰਮਰਾਹ ਕੁਨ ਪ੍ਰਚਾਰ ਕਰਨ, ਕੋਈ ਕਿਸੇ ਵੀ ਪੱਖ ਤੋਂ ਇਹ ਲੋਕ ਜਿਹੜੇ ਰੋਕ ਨਹੀਂ ਸਕਦੇ। ਲੋਕ ਭਾਜਪਾ ਨੂੰ ਮਣਾ ਮੁਣੀ ਪਿਆਰ ਵੀ ਕਰ ਰਹੇ ਨੇ। ਸਾਡੀਆਂ ਕਿਸਾਨ ਵੀਰਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਵੀ ਪਹਿਲ ਦੇ ਆਧਾਰ ਤੇ ਸਾਡੀ ਪਾਰਟੀ ਬੜੀ ਗੰਭੀਰਤਾ ਦੇ ਨਾਲ ਲੈ ਰਹੀ ਆ। ਉਹਨਾਂ ਭਰਾਵਾਂ ਦੇ ਨਾਲ ਸਮੇਂ-ਸਮੇਂ ਦੇ ਨਾਲ ਸਾਰਾ ਤਾਲਮੇਲ ਆ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਵੀ ਕੇਂਦਰ ਵੱਲੋਂ ਚਾਹੇ ਕੋਈ ਕਿਸਾਨ ਪੱਖੀ ਗੱਲਾਂ ਨੇ, ਤੁਹਾਡੇ ਸਾਹਮਣੇ ਆ, ਆਉਣ ਵਾਲੇ ਟਾਈਮ ਦੇ ਵਿੱਚ ਭਾਰਤੀ ਜਨਤਾ ਪਾਰਟੀ ਪਹਿਲ ਦੇ ਆਧਾਰ ਤੇ ਨਿਬੇੜ ਕੇ ਲੋਕਾਂ 'ਚ ਇੱਕ ਮਿਸਾਲ ਕਾਇਮ ਕਰੂਗੀ ਕਿ ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਹੈ ਉਹ ਕਰਕੇ ਦਿਖਾਉਂਦੀ।
ਪੰਜਾਬ ਦੀ ਨੁਹਾਰ ਕਿਵੇਂ ਬਦਲੇਗੀ ਭਾਜਪਾ?
ਮੈਂ ਤੁਹਾਨੂੰ ਪਹਿਲਾਂ ਵੀ ਸ਼ਬਦਾਂ ਦੇ ਵਿੱਚ ਦੱਸ ਚੁੱਕਾ ਕਿ ਲੋਕ ਸੇਵਾ ਕਰਨ ਦਾ ਮੌਕਾ ਦੇਣ।
ਜੀ ਜੀ।
ਜੋ ਅੱਜ ਸਾਡੇ ਪੰਜਾਬ ਦੇ ਹਾਲਾਤ ਹੈ, ਉਹ ਅੱਜ ਤੋਂ ਪਹਿਲਾਂ ਤੁਸੀਂ ਦੇਖਿਓ ਯੂਪੀ ਵਰਗੇ ਸੂਬਿਆਂ ਦੇ ਵਿੱਚ ਹੁੰਦੇ ਸੀ ਤੇ ਜਦੋਂ ਉੱਥੇ ਲੋਕਾਂ ਨੇ ਯੂਪੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਅੱਜ ਉੱਤਰ ਪ੍ਰਦੇਸ਼ ਦੀ ਵੀ ਨੁਹਾਰ ਬਦਲ ਦਿੱਤੀ।
ਜੀ ਜੀ
ਲੋਕ ਸਾਨੂੰ ਕਮਲ ਦੇ ਫੁੱਲ ਤੇ ਵੋਟ ਪਾ ਕੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦੇਣ। ਭਾਰਤੀ ਜਨਤਾ ਪਾਰਟੀ ਕਦੀ ਝੂਠੇ ਲਾਰੇ ਨਹੀਂ ਲਾਉਂਦੇ। ਜੋ ਅੱਜ ਸਾਡੇ ਪੰਜਾਬ ਦਾ ਹਾਲ ਹੈ, ਨਸ਼ਾ, ਬੇਰੁਜ਼ਗਾਰੀ, ਗੈਂਗਸਟਰਵਾਦ, ਫਿਰੌਤੀਆਂ, ਗੁਰੂ ਕਿਰਪਾ ਕਰੇ ਜੇ ਯੂਪੀ, ਉੱਤਰ ਪ੍ਰਦੇਸ਼ ਵਰਗੇ ਸੂਬੇ ਜਿਹੜੇ ਅੱਜ ਪੰਜਾਬ ਪੂਰੇ ਭਾਰਤ ਦੇ ਮੋਹਰੀ ਸੂਬਿਆਂ 'ਚ ਆ ਸਕਦੇ ਨੇ, ਤੇ ਸਾਡਾ ਪੰਜਾਬ ਜਦਨ ਭਾਜਪਾ ਦੇ ਵਿੱਚ ਲੋਕਾਂ ਨੇ ਇੱਥੇ ਮੌਕਾ ਦਿੱਤਾ, ਪੰਜਾਬ ਸਾਡਾ ਮੁੜ ਰੰਗਲੇ ਪੰਜਾਬ ਦੇ ਨਾਂ ਤੇ ਜਾਣਿਆ ਜਾਊ।
ਜੀ, ਧੰਨਵਾਦ ਪ੍ਰਧਾਨ ਜੀ ਗੱਲਬਾਤ ਕਰਨ ਲਈ। ਆਮ ਆਦਮੀ ਪਾਰਟੀ ਦੇ ਤਿੰਨ ਸਾਲ ਪੂਰੇ ਹੋਏ ਤੇ ਅੱਜ ਭਾਜਪਾ ਦੇ ਵੱਲੋਂ ਜ਼ਬਰਦਸਤ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਤੇ ਆਮ ਆਦਮੀ ਪਾਰਟੀ ਨੂੰ ਤਿੰਨਾਂ ਸਾਲਾਂ ਦੇ ਵਿੱਚ ਹੋਈ ਕਾਰਜਕਾਰੀ ਤੇ ਸਵਾਲ ਚੁੱਕੇ ਗਏ। ਯੂਥ ਪ੍ਰਧਾਨ ਆਮ ਆਦਮੀ ਪਾਰਟੀ ਅੰਗਦਦੀਪ ਸਿੰਘ ਸੋਹਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, ਜਿੰਨੇ ਵੀ ਤੁਹਾਡਾ Nazar ਨਿਊਜ਼ ਦੇਖ ਰਹੇ ਨੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ।
ਕੀ ਕਹਿਣਾ ਚਾਹੋਗੇ, ਅੱਜ ਭਾਜਪਾ ਦੇ ਵੱਲੋਂ ਜ਼ਬਰਦਸਤ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਪਾਲਕਾ ਬਾਜ਼ਾਰ ਦੇ ਵਿੱਚ ਅਤੇ ਰੋਡ ਦੇ ਉੱਪਰ ਬੈਨਰ ਹੱਥ ਦੇ ਵਿੱਚ ਫੜ ਕੇ ਕਿਹਾ ਗਿਆ ਕਿ ਤਿੰਨ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਕੋਲੋਂ ਕੁਝ ਨਹੀਂ ਹੋਇਆ, ਚਾਹੇ ਗੱਲ ਕਾਨੂੰਨ ਵਿਵਸਥਾ ਦੀ ਹੋਵੇ, ਚਾਹੇ ਗੱਲ ਵਿਕਾਸ ਦੀ ਹੋਵੇ, ਕੀ ਕਹਿਣਾ ਚਾਹੋਗੇ?
ਦੇਖੋ, ਮੈਨੂੰ ਲੱਗਦਾ ਸਰਾਸਰ ਝੂਠ ਹੈ। ਭਾਜਪਾ ਉਹ ਪਾਰਟੀ ਹੈ ਜਿਹਦੇ ਕੋਲ ਜਾਂ ਕਿਸੇ ਵੀ ਵਿਰੋਧੀ ਪਾਰਟੀ ਦੇ ਕੋਲ ਆਮ ਆਦਮੀ ਪਾਰਟੀ ਦੇ ਖਿਲਾਫ ਗੱਲ ਕਰਨ ਨੂੰ ਕੁਝ ਵੀ ਨਹੀਂ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਕੀ ਨਹੀਂ ਕੀਤਾ। ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਸਰਕਾਰ ਬਣਦਿਆਂ ਹੀ ਤਿੰਨ ਸੌ ਯੂਨਿਟ ਮਹੀਨੇ ਦਾ ਬਿਜਲੀ ਮਾਫ ਕੀਤੀ। ਉਸ ਤੋਂ ਬਾਅਦ ਪੁਲਿਸ ਦੇ ਵਿੱਚ ਪਹਿਲੀ ਵਾਰ ਹੋਇਆ ਸੜਕ ਸੁਰੱਖਿਆ ਫੋਰਸ ਬਣਾਈ ਗਈ। ਪੰਜਾਬ ਦੇ ਵਿੱਚ ਨਹਿਰੀ ਪਾਣੀ ਜੋ ਖਾਲ ਲੋਕਾਂ ਨੇ ਬੜੇ ਸਾਲ ਪਹਿਲੋਂ ਤੱਕ ਵਾਹ ਦਿੱਤੇ ਸੀ, ਉਹ ਪੰਜਾਬ ਦੇ ਵਿੱਚ ਖਾਲ ਦੁਬਾਰਾ ਪੈਲੀਆਂ ਦੇ ਵਿੱਚ ਪੈ ਰਹੇ ਨੇ ਤੇ ਨਹਿਰੀ ਪਾਣੀ ਦੇ ਨਾਲ ਜਿਹੜੀ ਹੈ ਜਿਹੜਾ ਪੰਜਾਬ ਦਾ ਪਾਣੀ, ਪੰਜਾਬ ਦਾ ਨਹਿਰੀ ਪਾਣੀ ਜਿਹੜਾ ਦੂਜੇ ਸੂਬਿਆਂ ਨੂੰ ਤੁਰਿਆ ਜਾਂਦਾ ਸੀ, ਅੱਜ ਪੰਜਾਬ ਦੇ ਨਹਿਰੀ ਪਾਣੀ ਦੇ ਨਾਲ ਖੇਤੀ ਹੋ ਰਹੀ ਹੈ। ਸਕੂਲ ਆਫ ਐਮੀਨੈਂਸ ਪੰਜਾਬ ਸਰਕਾਰ ਨੇ ਜਿਹੜੀ ਨੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਨੇ ਸਾਨੂੰ ਸਕੂਲ ਆਫ ਐਮੀਨੈਂਸ ਦਿੱਤੇ ਨੇ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਕਲੀਨਿਕ ਦਿੱਤੇ ਨੇ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਇਹ ਸਰਕਾਰ ਹੈ ਜਿਹਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੈ। ਇਹ ਯੁੱਧ ਕੀ ਹੈ? ਇਹ ਯੁੱਧ ਇਹ ਹੈ ਕਿ ਜਿਹੜੇ ਬਾਰਡਰ ਪਾਰੋਂ ਨਸ਼ੇ ਜਿਹੜੇ ਸਾਡੀ ਪੰਜਾਬ ਦੇ ਵਿੱਚ ਸੁੱਟੇ ਜਾ ਰਹੇ ਨੇ, ਜਿਹਦੀ ਕੰਟਰੋਲ ਕਿਹਦਾ ਬਾਰਡਰਾਂ ਦੇ ਉੱਪਰ ਆ? ਤੁਸੀਂ ਬਾਰਡਰ ਤੇ ਪਿੰਡ ਇੱਥੇ ਸਾਡੇ ਖੜੇ ਹੋ, ਚਾਰ ਕਿਲੋਮੀਟਰ ਦੂਰ ਬਾਰਡਰ ਹੈ। ਬਾਰਡਰਾਂ ਤੇ ਕੰਟਰੋਲ ਬਾਰਡਰ ਸਿਕਿਉਰਿਟੀ ਫੋਰਸ ਦਾ ਹੈ ਤੇ ਬਾਰਡਰ ਸਿਕਿਉਰਿਟੀ ਫੋਰਸ ਡਾਇਰੈਕਟਲੀ ਕਿਹਦੇ ਥੱਲੇ ਆਉਂਦੀ ਹੈ? ਕੇਂਦਰ ਦੀ ਭਾਜਪਾ ਸਰਕਾਰ ਥੱਲੇ। ਪਰ ਇਹਨਾਂ ਦੀ ਨੀਤ ਜਿਹੜੀ ਹੈ ਉਹ ਪੰਜਾਬ ਦੇ ਪ੍ਰਤੀ ਬੜੀ ਖਰਾਬ ਹੈ, ਤਾਂ ਕਰਕੇ ਕੀ ਹੈ ਇਹਨੂੰ ਕੰਟਰੋਲ ਨਹੀਂ ਕਰ ਸਕਦਾ। ਤੇ ਸਾਡੀ ਤਾਂ ਫਿਰ ਵੇਖੋ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੀ ਸ਼ਾਬਾਸ਼ੀ ਹੈ ਜਿਹੜੀ ਅੱਜ ਨਸ਼ਿਆਂ ਨੂੰ ਕੰਟਰੋਲ ਕਰ ਰਹੀ ਹੈ। ਬਾਕੀ ਭਾਜਪਾ ਦੀ ਕਿਹੜੀ ਗੱਲ ਕਰਦੇ ਹੋ ਜੀ, ਉਹ ਜਿਹਦਾ ਆਪਦਾ ਕੋਈ ਕੈਡਰ ਹੀ ਹੈ ਨਹੀਂ, ਆਪਦੇ ਲੀਡਰ ਹੀ ਹੈ ਨਹੀਂ, ਜਿਹੜਾ ਰਿਜੈਕਟਡ ਮਾਲ ਲੋਕ ਕਰ ਦਿੰਦੇ ਨੇ ਰਵਾਇਤੀ ਪਾਰਟੀਆਂ ਦੇ ਵਿੱਚ, ਉਹ ਬੀਜੇਪੀ ਦੇ ਵਿੱਚ ਚਲਿਆ ਜਾਂਦਾ ਹੈ। ਕਾਂਗਰਸ ਦੇ ਵਿੱਚੋਂ ਕੱਢੇ ਹੋਏ ਲੀਡਰ ਜਿਹੜੇ ਨੇ, ਉੱਦਾਂ ਮੋਦੀ ਸਾਹਿਬ ਕਹਿ ਦਿੰਦੇ ਨੇ ਕਿ ਅਸੀਂ ਕਾਂਗਰਸ ਯੁਕਤ ਜਿਹੜੀ ਹੈ ਉਹ ਭਾਰਤ ਬਣਾਵਾਂਗੇ, ਪਰ ਇਹ ਗੱਲ ਭੁੱਲ ਜਾਂਦੇ ਨੇ ਵੀ ਕਾਂਗਰਸ ਚੋਂ ਸਾਰੇ ਲੀਡਰ ਸ਼ਾਮਲ ਕਰਕੇ ਭਾਜਪਾ ਬਣਾਈ ਹੈ। ਇਸ ਤਰੀਕੇ ਦੇ ਨਾਲ ਜਦੋਂ ਇਹ ਬਿਲਕੁਲ ਫੇਲ ਹੋ ਚੁੱਕੀ ਪਾਰਟੀ ਹੈ, ਦਸ ਸਾਲ ਅਕਾਲੀ ਭਾਜਪਾ ਦੇ ਨਾਲ, ਪੰਦਰਾਂ ਸਾਲ ਸੌਰੀ, ਗਠਜੋੜ ਕਰਕੇ ਸਤਾਨਵੇਂ ਤੋਂ ਦੋ ਹਜ਼ਾਰ ਦੋ ਤੱਕ, ਫਿਰ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਅਕਾਲੀ ਦਲ ਦੇ ਨਾਲ ਗਠਜੋੜ ਕਰਕੇ ਸਰਕਾਰ ਰਹੀ। ਮੈਨੂੰ ਦੱਸਣ ਤਾਂ ਸਹੀ, ਤੇਈ ਹਲਕੇ ਹੁੰਦੇ ਸੀ ਭਾਜਪਾ ਵਾਲਿਆਂ ਕੋਲ, ਉਹਨਾਂ ਤੇਈਆਂ ਦੇ ਵਿੱਚੋਂ ਕੀ ਕੀਤਾ? ਉਹਨਾਂ ਤੇਈ ਹਲਕਿਆਂ ਦੇ ਵਿੱਚੋਂ ਮੈਨੂੰ ਇਹੋ ਦੱਸ ਦੇਣ ਮਾਡਲ ਪਿੰਡ ਕਿੰਨੇ ਬਣਾਏ ਨੇ ਪੰਜਾਬ ਦੇ ਵਿੱਚ। ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਉਹਨਾਂ ਦੇ ਵਿੱਚੋਂ ਇਹੋ ਦੱਸ ਦੇਣ ਕਿੰਨੇ ਕੁ ਪਿੰਡਾਂ 'ਚ ਸੀਵਰੇਜ ਸਿਸਟਮ ਪਾਇਆ ਸੀ, ਉਹ ਕਿੰਨੇ ਕੁ ਗਰਾਊਂਡ ਹੀ ਬਣਾਏ ਨੇ ਪੰਦਰਾਂ ਸਾਲ ਭਾਜਪਾ ਵਾਲਿਓ। ਤੁਹਾਡੀ ਅਕਾਲੀਆਂ ਨਾਲ ਸਾਂਝੀ ਸਰਕਾਰ ਰਹੀ ਹੈ, ਪੰਦਰਾਂ ਸਾਲ ਕੀਤਾ ਕੀ ਹੈ ਤੁਸੀਂ? ਬਿਲਕੁਲ ਨਿਕੰਮੀ ਪਾਰਟੀ, ਜਿੰਨੇ ਕਿਸਾਨਾਂ ਦਾ ਸਭ ਤੋਂ ਵੱਡੀ ਦੁਸ਼ਮਣ। ਦੇਖੋ, ਜਦੋਂ ਆਪਾਂ ਹਿੰਦੁਸਤਾਨ ਦੀ ਗੱਲ ਕਰਦੇ ਹਾਂ, ਜਦੋਂ ਇਸ ਮੁਲਕ ਦੀ ਗੱਲ ਕਰਦੇ ਹਾਂ, ਤਾਂ ਇਸ ਮੁਲਕ ਦੀ ਰੀੜ੍ਹ ਦੀ ਹੱਡੀ ਕਿਸਾਨ ਨੇ, ਤੇ ਜਿਹੜੀ ਭਾਜਪਾ ਦੀ ਭਾਜਪਾ ਪਾਰਟੀ ਜਿਹੜੀ ਇਹ ਜਮਾਤ ਹੈ, ਇਹ ਤਾਂ ਕਿਸਾਨਾਂ ਦੀ ਵਿਰੋਧੀ ਬਣ ਗਈ। ਕਿਸਾਨਾਂ ਦਾ ਵਿਰੋਧ ਕਰਨ ਵਾਲੀ ਪਾਰਟੀ, ਕਿਸਾਨਾਂ ਨੂੰ ਮਾਰੂ ਨੀਤੀਆਂ ਲਿਆਉਣ ਵਾਲੀ ਪਾਰਟੀ। ਦੋ ਹੀ ਬੰਦੇ ਇਹਨਾਂ ਨੂੰ ਇਸ ਪੂਰੇ ਦੇਸ਼ ਦੇ ਡੇਢ ਸੌ ਕਰੋੜ ਦੀ ਆਬਾਦੀ ਦੇ ਵਿੱਚ ਦੋ ਹੀ ਬੰਦੇ ਨੇ, ਇੱਕ ਅੰਬਾਨੀ, ਇੱਕ ਅਡਾਨੀ, ਅੰਬਾਨੀ ਅਡਾਨੀ, ਬਸ ਉਹ ਚੱਲ ਰਿਹਾ ਹੈ, ਸਾਰੇ ਦੇਸ਼ ਦਾ ਵਿਰੋਧੀ ਹੈ। ਇਹ ਤਾਂ ਇੱਕ ਮੈਂ ਇਹ ਕਹਿ ਦੂੰਗਾ ਭਾਰਤੀ ਜਨਤਾ ਪਾਰਟੀ ਨਹੀਂ, ਭਾਰਤੀ ਪ੍ਰਾਈਵੇਟ ਪਾਰਟੀ ਇਹਨੂੰ ਲਿਖ ਦਿਓ। ਅਡਾਨੀ ਅੰਬਾਨੀ ਇਹਨੂੰ ਫਾਈਨਾਂਸ ਕਰਦੇ ਨੇ, ਉਹਨਾਂ ਨੂੰ ਸਾਰਾ ਪੈਸਾ ਜਾਂਦਾ ਹੈ, ਅਗਲੇ ਬੰਦੇ ਡੰਮੀ ਇਹਨਾਂ ਦੇ ਮੰਤਰੀ ਨੇ। ਹਾਂ, ਬਾਕੀ ਜੇ ਇਹ ਇੱਕ ਗੱਲ ਇਹਨਾਂ ਬਾਰੇ ਜ਼ਰੂਰ ਮਸ਼ਹੂਰ ਹੈ ਕਿ ਜੇ ਤੁਸੀਂ ਸਿਕਿਉਰਿਟੀ ਲੈਣੀ ਹੋਵੇ ਤਾਂ ਫਿਰ ਸਵੇਰੇ ਟਾਈਮ ਜੇ ਦੇ ਨਾਲ ਤੁਸੀਂ ਖਾਕੀ ਨਿੱਕਰ ਪਾ ਕੇ ਭਾਜਪਾ 'ਚ ਚਲੇ ਜਾਓ, ਕਹਿੰਦੇ ਆ ਸੀ ਆਰ ਪੀ ਦੀ ਅਠਾਰਾਂ ਬੰਦਿਆਂ ਦੀ ਸਿਕਿਉਰਿਟੀ ਮਿਲ ਜਾਂਦੀ ਹੈ, ਉਸ ਤੋਂ ਬਿਨਾਂ ਇਹਨਾਂ ਦੀ ਪਾਰਟੀ ਦੇ ਵਿੱਚ ਕੁਝ ਵੀ ਨਹੀਂ।